ਇਸ ਵਕਤ ਨਾ ਤੁਹਾਨੂੰ ਪੰਜਾਬੀ ਡਰਾਈਵਰ ਮਿਲਾਉਣਾ, ਨਿੱਕੀ ਉਮਰ ਦਾ ਡਰਾਈਵਰ। ਤਾਂ ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਵਧੀਆ ਤੁਸੀਂ।
ਬਾਈ ਅਮਰਤ ਆਪਣੇ ਨਾਲ ਆ ਤੇ ਬਾਈ ਲੱਕੀ, ਕੀ ਹਾਲ ਨੇ? ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀਰੇ।
ਛੋਟੀ ਉਮਰ 'ਚ ਵੱਡਾ ਕਾਰਨਾਮਾ ਕਰਤਾ।
ਹਾਂਜੀ ਹਾਂਜੀ ਹਾਂਜੀ
ਇੱਥੇ ਮੈਂ ਇੱਕ ਹੋਰ ਗੱਲ ਖਾਸ ਦੱਸ ਦਿਆਂ, ਬਾਈ ਆਹ ਟਰਾਲਾ ਚਲਾਉਂਦਾ ਵਾ, ਪੀਟਰ ਬੈਲਟ ਦਾ ਟਰੱਕ ਆ। ਆਹ ਜਿਹੜਾ ਮਗਰ ਮਾਲ ਲੱਦਿਆ, ਇਹਨੂੰ ਆਪ ਲੱਦਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹ ਕੋਈ ਲੱਦਦਾ ਨਹੀਂ ਉੱਥੇ, ਕੀ ਸਿਸਟਮ ਹੁੰਦਾ ਇਹਦਾ?
ਇਹ ਇਦਾਂ ਹੁੰਦਾ ਬਈ, ਕਈ ਥਾਵਾਂ ਤੇ ਆਪਣੇ ਜਿੱਦਾਂ ਹੁੰਦੇ ਆ ਸ਼ਿਪਰ ਹੁੰਦੇ ਆ, ਉਹ ਚੜ੍ਹਾ ਦਿੰਦੇ ਆ।
ਹਾਂ
ਕਈ ਥਾਵਾਂ ਤੇ ਉਹ ਕਹਿੰਦੇ ਆ ਵੀ ਸਾਡੀ ਇੰਸ਼ੋਰੈਂਸ ਪਾਲਿਸੀ ਆ ਵੀ ਤੁਹਾਨੂੰ ਆਪ ਚੜਾਉਣਾ ਪਊ, ਕਿਉਂਕਿ ਜੇ ਕੁਝ ਵੀ ਡੈਮੇਜ ਹੁੰਦਾ ਹੈਗਾ ਉਹ ਡਰਾਈਵਰ ਤੇ ਆਉਂਦਾ, ਉਹ ਮੇਰੇ ਖਾਤੇ ਪੈਣਾ, ਉਹ ਕੰਪਨੀ ਨੂੰ ਪੇ ਕਰਨਾ ਪੈਣਾ।
ਹਾਂ, ਅੱਛਾ, ਤੇ ਤੇਰੇ ਖਾਤੇ ਪੈਣਾ ਉਹ
ਜੇ ਮੈਂ ਡਰਾਈਵਰ ਆ, ਜੇ ਓਨਰ ਆਪਰੇਟਰ ਆ ਬੰਦਾ ਤਾਂ ਫਿਰ ਓਨਰ ਆਪਰੇਟਰ ਦੇ ਖਾਤੇ ਪੈਂਦਾ ਜੇ।
ਨਹੀਂ। ਇਹ ਰਿਸਕੀ ਕਿੰਨਾ ਕੁ ਆ? ਜਿਵੇਂ ਆ ਜਗਾੜ ਜਿਹਾ ਚੜਾ ਤੇ ਡਰਿਲ ਮਸ਼ੀਨ ਜੀ ਲੱਗਦੀ ਹੈ ਇਹ।
ਹਾਂਜੀ ਹਾਂਜੀ ਬਈ, ਇਹ ਰਿਸਕੀ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਆਹ ਵੀ ਤੁਸੀਂ ਨੀਚੋਂ ਦੇਖ ਲਓ ਵੀ ਗਰਾਊਂਡ ਕਲੀਅਰੈਂਸ ਬਹੁਤ ਘੱਟ ਹੁੰਦੀ ਇਹਦੀ ਆ।
ਕਲੀਅਰੈਂਸ।
ਤੇ ਮੈਂ ਵੀਰੇ ਨਿਊ ਬਰਾਂਸਵਿਕ ਤੋਂ ਆਇਆ ਗਾ, ਸੋ ਲਾਈਕ ਵੀ ਤੁਸੀਂ ਲਾ ਲਓ 5000 ਤੋਂ 6000 ਕਿਲੋਮੀਟਰ ਪੈ ਜਾਂਦਾ ਜੀ, ਉੱਥੋਂ ਆਇਆ।
ਕਿੰਨਾ ਸਫ਼ਰ ਤੈਅ ਕਰਕੇ ਆਏ ਹੁਣ? ਕਿੰਨਾ ਕਿਲੋਮੀਟਰ ਇੱਥੋਂ? ਉੱਥੋਂ ਆਏ ਆ।
ਹਾਂਜੀ।
ਕਿਹੜਾ ਪਿੰਡ ਇੱਧਰ ਪੰਜਾਬ 'ਚ?
ਪਿੰਡ ਮੇਰੇ ਪਿੰਡ ਵੀਰੇ ਮਲੋਵਾਲ, ਧੂਰੀ ਕੋਲ ਪਿੰਡ ਆ, ਧੂਰੀ ਬਰਨਾਲਾ ਰੋਡ ਤੇ ਮੇਨ ਪਿੰਡ ਆ ਜਾਂਦਾ ਸਾਡਾ ਮਲੋਵਾਲ।
ਗੋਲਡੀ ਦਾ ਇਲਾਕਾ ਆ ਗਿਆ।
ਹਾਂ, ਗੋਲਡੀ ਦਾ ਇਲਾਕਾ ਵੀਰੇ।
ਆਜੋ ਆਜੋ ਇੱਧਰਲੇ ਪਾਸੇ ਆ। ਪੀਟਰ ਬਿਲਟ ਤੇ ਯਾਰ ਕਮਾਲ ਆ। ਤੇ ਫਿਰ ਕਿੰਨਾ ਚਿਰ ਹੋ ਗਿਆ ਪਿੰਡ ਗਿਆ ਨੂੰ?
4 ਸਾਲ ਹੋ ਗਏ ਵੀਰੇ ਆਏ ਨੂੰ, ਬਾ ਗਏ ਨਹੀਂ ਹਲੇ, ਤੇ ਆਹ ਅਗਸਤ 'ਚ ਹੀ ਜਾ
ਗਏ ਨਹੀਂ? ਤੇ ਯਾਰ ਡਿਜ਼ਾਈਨ ਬੜਾ ਸੋਹਣਾ ਪਵਾਇਆ, ਨੇੜੇ ਲਿਆਈ ਬਾਈ। ਆਹ ਕਿੱਥੋਂ ਪਵਾਇਆ?
ਇਹ ਮੈਂ ਬਰੈਂਪਟਨ ਜਾਂਦਾ ਹੁੰਦਾ ਬਈ, ਉੱਥੇ ਹੈਗੇ ਆ ਆਪਣਾ ਕਾਲੀ ਆ।
ਉਹ ਤੇ ਉੱਥੇ ਫਿਰ ਵੀ ਯਾਰ ਵੀ ਰੰਗ ਕਰਕੇ ਦੇਖ ਲਈਏ।
ਹਾਂਜੀ, ਮੈਂ ਕਿਹਾ ਚੱਲ ਦੇਖਦੇ ਆ ਵੀ ਕੀ ਬਣਦਾ ਵਾ, ਚੱਲ ਵਧੀਆ ਰਿਹਾ।
ਨਹੀਂ ਠੀਕ ਆ ਗੱਲ, ਫਿਰ ਜੱਚਦਾ ਤਾਂ ਫਿਰ ਜੱਚਦਾ ਵਾ।
ਹਾਂਜੀ ਹਾਂਜੀ।
ਆਜੋ ਇੱਧਰਲੇ ਪਾਸੇ। ਤੇ ਆ ਬਾਈ ਲੱਕੀ ਦਾ ਕੰਮ ਹੈਗਾ ਵਾ, ਜੇ ਕੋਈ ਵਿਘਨ ਪੈ ਜੇ ਕਿਸੇ ਵੀ, ਮਤਲਬ ਕੈਮਲੂਸ ਤੋਂ ਲੈ BC ਤੋਂ ਲੈ ਕੇ ਕੈਲਗਰੀ ਤੱਕ ਕਿਤੇ ਵੀ ਵਿਘਨ ਪੈ ਜੇ ਟਰੱਕ ਨੂੰ, ਜਾਂ ਹਨਾ ਰੱਬ ਨਾ ਕਰੇ ਵਿਘਨ ਪਵੇ, ਤਾਂ ਉਹਨਾਂ ਹਾਲਤਾਂ 'ਚ, ਐਮਰਜੈਂਸੀ ਹਾਲਤਾਂ 'ਚ ਉਹ ਲੱਕੀ ਟਰੱਕ ਮਕੈਨਿਕ ਵੈਨ ਖੜੀਆਂ ਬਾਈ ਦੀਆਂ, ਥਾਂ ਥਾਂ ਤੇ ਵੈਨਾਂ ਖੜੀਆਂ ਵਾ, ਤੇ ਉਹ ਸੇਵਾਵਾਂ ਤੁਸੀਂ ਲੈ ਸਕਦੇ ਹੋ। ਲੱਕੀ ਬਾਈ, ਇਦਾਂ ਹੀ ਆ ਗੱਲ?
ਬਿਲਕੁਲ ਬਾਈ।
ਤੇ ਆਜੋ ਇੱਧਰਲੇ ਪਾਸੇ। ਪੀਟਰ ਬੈਲਟ ਤਕੜਾ ਟਰੱਕਾਂ 'ਚ ਮੰਨਿਆ ਜਾਂਦਾ ਇਹ।
ਹਾਂਜੀ, ਇਹ ਹੈਵੀ ਸਪੀਡ ਟਰੱਕ ਹੈ ਜੀ।
ਅੱਛਾ
ਇਹਨੂੰ ਆਪਾਂ ਜਿਹਦਾ ਆਹ ਲੋਡ ਹੈ ਨਾ ਬਾਈ, ਇਹਨੂੰ ਇਹੀ ਖਿੱਚੂਗਾ। ਦੂਸਰੇ ਟਰੱਕ ਨੂੰ ਦੂਸਰਾ ਟਰੱਕ ਨਹੀਂ ਕਾਮਯਾਬ ਹੈਗਾ।
ਅੱਛਾ, ਫਰੇਟ ਲਾਈਨਰ ਜਾਂ ਜੋ ਵੀ ਤੁਸੀਂ ਕਹਿੰਦੇ ਆ।
ਨਹੀਂ, ਉਹ ਨਹੀਂ ਕਾਮਯਾਬ ਹੈਗਾ, ਇਹ ਟਰੱਕ ਕਾਮਯਾਬ ਹੈ।
ਆਜੋ ਇੱਧਰ ਅੱਗੇ ਦੇਖੀਏ ਫਿਰ। ਹਾਲੇ ਪੀਟਰ ਬੈਲਟ
ਇਹਦੇ ਤੁਸੀਂ ਹਰ ਚੀਜ਼ ਦੇਖਿਓ, ਹਰ ਚੀਜ਼ ਜ਼ਿਆਦਾ ਤਕੜੀ ਲੱਗੀ ਹੋਈ ਹੈ। ਟਾਇਰ ਦੇਖੋ ਇਹਦੇ ਜੀ,
ਇਹ ਕਿੱਥੋਂ ਦਾ ਬਣਿਆ ਪੀਟਰ ਬੈਲਟ?
ਇਹ ਅਮਰੀਕਨ ਹੈ ਜੀ,
ਅਮਰੀਕਨ ਆ। ਇਹ ਕੈਨੇਡਾ 'ਚ ਅਮਰੀਕਨ ਹੀ ਚੱਲਦੇ ਨੇ, ਟਰੈਕਟਰ ਵੀ ਅਮਰੀਕਨ, ਟਰੱਕ ਵੀ ਅਮਰੀਕਨ।
ਅਮਰੀਕਨ ਟਰੱਕ ਨੇ।
ਤੇਲ ਤੂਲ ਤਾਂ ਬਾਹਲਾ ਖਾਂਦਾ ਹੋਊ ਜੇ ਹਿਸਾਬ ਤੇ ਸਲਾਂਸਰ ਜਿਹਾ।
ਤੇਲ ਬਹੁਤ ਪੀਂਦਾ ਜੀ, ਆਵਾਜ਼ ਬਹੁਤ ਜ਼ਿਆਦਾ ਹੈ।
ਤੇਲ ਬਹੁਤ ਪੀਂਦਾ, ਖੂਨ ਤਾਂ ਨਹੀਂ ਪੀਂਦਾ?
ਅੱਜ ਦੇ ਟਾਈਮ ਤੇ ਖੂਨ ਹੀ ਪੀ ਰਿਹਾ ਜੀ, ਜਿਹੜੇ ਹਿਸਾਬ ਨਾਲ ਮੰਦਾ ਚੱਲਦਾ।
ਅੱਛਾ
ਤੁਸੀਂ ਆਹ ਦੇਖੋ ਵੀ
ਹਾਂ, ਆ ਨੇੜੇ ਕਰਕੇ ਦਿਖਾ ਦੇ ਹੈ।
ਦੂਜੇ ਦਾ ਟਾਇਰ ਹੁੰਦਾ ਨਾ 12,000 ਵਜਨ ਚੱਕਦਾ, ਇਹ 20,000 ਚੱਕਦਾ ਜੀ, 20,000 ਜੀ।
ਅੱਛਾ, ਕਿੰਨਾ? 20,000।
ਤੁਸੀਂ ਟਾਇਰ ਦੇਖੋ,
ਬਿਲਕੁਲ ਬਿਲਕੁਲ।
ਤੇ ਇਹ ਟਾਇਰ ਨੂੰ ਕੰਟਰੋਲ ਕਰਨ ਦੇ ਲਈ ਆਰਮਾਂ ਲੱਗੀਆਂ ਹੋਈਆਂ ਨੇ, ਜੈਕ ਪ੍ਰੈਸ਼ਰ ਸਟੀਅਰਿੰਗ ਲੱਗਿਆ ਹੋਇਆ, ਤਾਂ ਇਹਨੂੰ ਕੰਟਰੋਲ ਕਰਨ ਲਈ ਪ੍ਰੋਜੈਕਟ ਲੱਗਿਆ ਹੋਇਆ ਹੋਣਾ।
ਤੁਸੀਂ ਹਾਈਟ ਦੇਖੋ ਟਰੱਕ ਦੀ, ਇਨਸਾਈਡ ਤੇ ਦੇਖੋਗੇ।
ਹਾਂ, ਬਹੁਤ ਕਾਫੀ।
ਇੱਕ ਚੀਜ਼ ਹੋਰ ਦੱਸਦਾ, ਇਹਦੀ ਹਰ ਚੀਜ਼ ਦਾ ਮੀਟਰ ਹੈ ਜੀ।
ਅੱਛਾ, ਇਨਸਾਈਡ ਮਤਲਬ?
ਮਤਲਬ ਕਿ ਹੁਣ ਆਹ ਡੈਫ ਹੈ ਜੀ ਇਹਦਾ, ਆਹ ਡੀਜ਼ਲ ਟੈਂਕ ਹੈ, ਇਹਦੇ ਤਾਂ ਚਲੋ ਮੀਟਰ ਹੋਣੇ ਹੀ ਨੇ।
ਹਾਂ ਹਾਂ।
ਉਸ ਤੋਂ ਬਾਅਦ ਆਹ ਟਿਊਬਾਂ ਲੱਗੀਆਂ ਹੋਈਆਂ ਨੇ ਜੀ, ਆਹ ਪੁਰਜੇ ਲੱਗੇ ਹੋਏ ਨੇ ਇਹਦੇ, ਡਿਫਰੈਂਸ਼ੀਅਲ ਲੱਗਿਆ ਹੋਇਆ, ਇਹਦਾ ਟੈਂਪਰੇਚਰ ਵੀ ਇਨਸਾਈਡ ਤੇ ਹੈ ਜੀ।
ਅੱਛਾ, ਆਈ ਨੇੜੇ ਕਰਕੇ ਦਿਖਾਣੀ। ਅੱਛਾ। ਅੱਛਾ।
ਤੇ ਹਰ ਚੀਜ਼ ਦਾ ਪ੍ਰੈਸ਼ਰ ਹੈਗਾ, ਆਪਣਾ ਫਿਫਥ ਵੀਲ ਹੈ, ਇਹਦੇ ਸਾਰੇ ਦੇ ਮੀਟਰ ਇਨਸਾਈਡ ਤੇ ਨੇ।
ਹਾਂ। ਅੱਛਾ।
ਇਹਦੀ ਹਰ ਚੀਜ਼ ਡਰਾਈਵਰ ਨੂੰ ਇਨਸਾਈਡ ਤੇ ਪਤਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਬਾਕੀ ਡਰਾਈਵਰ ਇੱਥੇ ਤੱਕ ਤਾਂ ਸਾਰਾ ਮੀਟਰਾਂ ਦੇ ਵਿੱਚ ਆ ਗਿਆ।
ਹਾਂ
ਇਸ ਤੋਂ ਬਾਅਦ ਜਿਹੜਾ ਇਹ ਹੈ, ਇਹ ਡਰਾਈਵਰ ਦਾ ਐਕਸਪੀਰੀਅੰਸ ਹੈ।
ਹਾਂ
ਇਹ ਡਰਾਈਵਰ ਦੇ ਲਈ ਬਾਈ ਇੱਕ ਚੀਜ਼ ਹੋਰ ਦੱਸਦਾ, ਤੁਸੀਂ ਇਹ ਸੋਚ ਕੇ ਦੇਖੋ। ਹੁਣ ਮੈਂ ਆਹ ਸ਼ੀਸ਼ਾ ਖੜਾ, ਸ਼ੀਸ਼ਾ ਹੈ ਨਾ ਇੱਥੇ, ਸ਼ੀਸ਼ੇ ਦੇ ਵਿੱਚ ਪਿੱਛੇ ਟਾਇਰ ਨਹੀਂ ਦਿਖ ਰਹੇ,
ਹਾਂ ਹਾਂ, ਦੱਸਦੇ ਨਹੀਂ ਬਿਲਕੁਲ।
ਠੀਕ ਹੈ ਨਾ ਜੀ। ਉਹ ਡਰਾਈਵਰ ਨੇ ਦੇਖਣਾ ਵੀ ਉੱਥੇ ਧੂੰਆਂ ਤਾਂ ਨਹੀਂ ਨਿਕਲ ਗਿਆ ਜਾਂ ਕੁਝ ਵੀ ਹੋ ਗਿਆ। ਜਦੋਂ ਬ੍ਰੇਕ ਗਰਮ ਹੁੰਦੀ ਹੈ ਨਾ, ਸਿੱਧੀ ਅੱਗ ਹੀ ਲੱਗਦੀ ਹੈ।
ਅੱਛਾ।
ਉਹਦੇ ਲਈ ਕਈ ਕਈ ਵਾਰ ਸਾਨੂੰ ਨਾ ਬੰਦੇ ਕਹਿੰਦੇ ਆ ਵੀ ਪੁਰਾਣੇ ਬ੍ਰੇਕ ਪੈਡ ਪਾ ਦਿਓ, ਤਾਂ ਉਹ ਬਹੁਤ ਜ਼ਿਆਦਾ ਡੇਂਜਰ ਨੇ ਬਾਈ, ਬਹੁਤ ਜ਼ਿਆਦਾ।
ਹੂੰ
ਉਹ ਨਾ ਪਵਾਇਆ ਕਰੋ ਬਾਈ ਤੁਸੀਂ। ਮੈਂ ਟਰੱਕਾਂ ਨੂੰ ਬਾਈ ਨੂੰ ਬੇਨਤੀ ਕਰਦਾ ਵੀ ਉਹ ਨਾ ਪਵਾਇਆ ਕਰੋ।
ਹੂੰ
ਇਹ ਓਵਰਹੀਟ ਹੋਊਗਾ, ਸੇਕ ਮਾਰ ਜੂਗਾ, ਧੂੰਆਂ ਕੱਢ ਜੂਗਾ, ਅੱਗ ਨਹੀਂ ਲੱਗੂਗੀ। ਜੇ ਬ੍ਰੇਕ ਪੈਡ ਪੁਰਾਣੇ ਪਾਤੇ, ਜਿਹੜੇ ਬ੍ਰੇਕ ਪੈਡਾਂ ਨੂੰ ਤੇਲ ਲੱਗਿਆ ਹੋਇਆ, ਸੀਲ ਹੀ ਲੀਕ ਹੋ ਗਏ, ਉਹਨਾਂ ਨੂੰ ਅੱਗ ਲੱਗੂਗੀ।
ਬਿਲਕੁਲ। ਅੰਦਰ ਦੇਖੀਏ ਮਾੜਾ ਜਿਹਾ। ਚੱਲਿਓ ਚੱਲਿਓ ਅੰਦਰ, ਚੱਲਿਓ ਚੱਲਿਓ ਚੱਲਿਓ।
ਹਾਂਜੀ ਬਿਲਕੁਲ।
ਹੁਣ ਪਿੰਡ ਜਾਣਾ ਕਦੋਂ ਆ ਫਿਰ?
PR ਤੋਂ ਬਾਅਦ ਵੀਰੇ।
PR ਤੋਂ ਬਾਅਦ। ਠੀਕ ਆ। ਪਿੰਡ ਗੱਲਾਂ ਹੁੰਦੀਆਂ ਫਿਰ ਹੁਣ?
ਹਾਂਜੀ ਬਾਈ।
ਠੀਕ ਆ।
ਜੁੱਤੇ ਕੱਢ ਕੇ ਜੀ ਦੇਖੋ,
ਹਾਂ, ਇੱਥੇ ਰਿਵਾਜ ਆ ਜੁੱਤੀ ਲਾਹ ਕੇ ਜਾਣ ਦਾ ਹਨਾ, ਘਰ 'ਚ ਵੀ ਤੇ ਟਰੱਕ 'ਚ ਵੀ।
ਹਾਂਜੀ ਹਾਂਜੀ
ਆਹ ਸਾਰਾ ਇਹਦਾ ਟਰਾਂਸਮਿਸ਼ਨ ਸਾਰੇ।
ਹਾਂਜੀ ਬਾਈ, ਉਹ ਸਾਰੀਆਂ ਗੇਜਾਂ ਨੇ। ਤੇ ਆ ਜਿੱਦਾਂ ਬਾਈ ਦੱਸਦਾ ਸੀਗਾ ਕਿ ਟੂ ਵੇ ਵਾਲਾ।
ਚਾਬੀ ਦਿਓ।
ਹਾਂ ਭਰਾ, ਇਹਦੇ ਟਰਾਂਸਮਿਸ਼ਨਸ ਬਾਰੇ ਦੱਸ ਮੈਨੂੰ ਮਾੜਾ ਜਿਹਾ।
ਹਾਂਜੀ ਬਾਈ ਵੀਰੇ, ਸਾਰੀਆਂ ਗੇਜਾਂ ਆ ਜਾਂਦੀਆਂ ਆਪਣੀਆਂ ਵੀ ਕਿੱਦਾਂ ਆਇਲ ਟੈਂਪਰੇਚਰ ਵਾਲੀ ਮੈਨੀਫੋਲਡ ਦੱਸਦੀ ਆ ਬੈਟਰੀ ਦੀ, ਹਨਾ ਜੀ।
ਹਾਂ।
ਤੇ ਆ ਜਾਂਦੇ ਆਪਣੇ ਏਅਰ ਪ੍ਰੈਸ਼ਰ, ਏਅਰ ਬੈਗ ਦਾ ਪ੍ਰੈਸ਼ਰ ਕਿੰਨਾ।
ਓਕੇ।
ਇਹੀ ਸਾਨੂੰ ਕਈ ਵਾਰ ਇਦਾਂ ਹੁੰਦਾ ਕਿ ਸਾਨੂੰ ਸਕੇਲ ਨਹੀਂ ਮਿਲਦੀ ਵੇਟ ਕਰਾਉਣ ਲਈ, ਸੋ ਸਾਨੂੰ ਆ ਆਪਣੀ ਗੇਜ ਤੋਂ ਪਤਾ ਲੱਗ ਜਾਂਦਾ ਵੀ ਸਾਡੇ ਡਰਾਈਵ ਐਕਸਲਾਂ ਤੇ ਕਿੰਨਾ ਵੇਟ ਆ ਤੇ ਕਿੰਨਾ ਅਸੀਂ ਚੱਕ ਸਕਦੇ ਹਾਂ ਅਸੀਂ, ਜੇ ਪਰਮਿਟ ਕਰਨੇ ਹੁੰਦੇ ਇਹਦੇ ਆਪਾਂ।
ਅੱਛਾ। ਕਿੰਨੇ ਚਿਰ ਚ ਸਿੱਖ ਗਏ ਸੀ ਟਰੱਕ?
ਬਈ 1.5 ਸਾਲ ਆ ਬਈ ਸਿੱਖੀ ਜਾਂਦੇ ਆ, ਸਿੱਖੀ ਜਾਵਾਂਗੇ ਅੱਗੇ।
ਸਿੱਖੀ ਜੇ। ਤੇ ਉਹ ਬਲੈਕ ਆਈਸ ਜਿਹੜੀ ਕਹਿੰਦੇ, ਬਲੈਂਕ ਮਤਲਬ ਖਾਲੀ ਆ ਹਨਾ ਜੀ, ਦਿਸਦੀ ਨਹੀਂ ਨਾ।
ਬਲੈਕ ਬਲੈਕ ਏ, ਹਾਂ, ਬਲੈਕ ਆਈ ਸੀ।
ਹਾਂ, ਉਹਨੂੰ ਵੀ ਕਹਿੰਦੇ। ਤੇ ਉਹ ਕਿਵੇਂ ਫਿਰ ਜੱਜਮੈਂਟ ਆਉਂਦੀ ਹੈ, ਕੀ ਹਿਸਾਬ ਕਿਤਾਬ ਆ?
ਉਹ ਬਈ ਇਦਾਂ ਗਾ ਕਿ ਇਹ ਤਾਂ ਜਿਵੇਂ ਆਪਾਂ ਨਾਰਮਲ ਜੇ ਟਰੱਕ 20 ਤੇ ਜਾਂਦਾ, ਇਹ 10 ਤੇ ਜਾਣਾ।
ਹੂੰ
ਇਹ ਚਲੋ ਇਹਦਾ ਉਹ ਬੈਨੀਫਿਟ ਹੈ ਕਿ ਇਹ ਭਾਰੀ ਹੁੰਦਾ ਟਰੱਕ, ਦਬ ਕੇ ਚੱਲਦਾ, ਲੋਡ ਭਾਰੀ ਹੁੰਦੇ ਆ, ਉਹ 'ਤੇ ਜ਼ਿਆਦਾ ਆਪਾਂ ਨੂੰ ਰਿਸਕ ਨਹੀਂ ਹੁੰਦਾ।
ਹੂੰ ਜੀ।
ਪਰ ਬਈ ਉਹ ਤਾਂ ਰੱਬ ਸਹਾਰੇ ਆ ਬੰਦੇ ਦਾ, ਜਦੋਂ ਹੋਣਾ ਨੁਕਸਾਨ ਉਹ ਹੋਣਾ ਗਾ।
ਹਾਂ, ਵਾਹਿਗੁਰੂ ਬਚਾ ਕੇ ਰੱਖੇ ਹੈ।
ਵਾਹਿਗੁਰੂ ਬਚਾ ਕੇ ਰੱਖੇ। ਹਾਂਜੀ।
ਬਿਲਕੁਲ। Peterbilt ਸੋਹਣਾ ਟਰੱਕ ਆ ਯਾਰ ਤੇਰੇ ਕੋਲੇ ਹੈ, ਇਹ ਸੇਵਾ ਸੰਭਾਲ ਤੇਰੇ ਕੋਲੇ ਹੀ ਆ ਸਾਰੀ ਇਹਦੀ।
ਨਹੀਂ ਨਹੀਂ, ਬਹੁਤ thank ਨਹੀਂ, ਹਾਂਜੀ ਹਾਂਜੀ,
ਠੀਕ ਆ, ਠੀਕ ਆ, ਧੰਨਵਾਦ ਭਰਾ ਲੱਕੀ ਵੀਰੇ, ਸ਼ੁਕਰੀਆ ਤੁਹਾਡਾ।
ਹਾਂਜੀ ਵੀਰ ਜੀ।
ਤੇ ਜੇ ਕਿਸੇ ਨੇ ਸੇਵਾਵਾਂ ਦਰਸ਼ਕੋ ਲੈਣੀਆਂ ਹੋਣ ਤਾਂ ਲੱਕੀ ਟਰੱਕ ਮਕੈਨਿਕ ਬਾਈ ਨੂੰ ਸੰਪਰਕ ਕਰ ਲਿਓ। ਐਨੀ ਕਿਸੇ ਵੀ ਵੇਲੇ 24 ਘੰਟੇ ਜਦੋਂ ਤੁਹਾਡੇ ਕੋਲ ਹਾਜ਼ਰ ਨਾਜ਼ਰ ਹੋਊਗਾ ਇਹ। ਤੇ ਬਹੁਤ ਤੇ ਦੂਜੀ ਗੱਲ ਇਹ ਬਾਰੇ thank you ਭਰਾ ਅਮਰਤ ਵੀਰੇ, ਜਲਦੀ PR ਹੋਵੇਂ ਤਾਂ ਪਿੰਡ ਜਾਵੇਂ, ਉੱਥੇ ਮਿਲ ਗਏ ਫਿਰ ਹਨਾ, ਉੱਥੇ ਮਿਲਦੇ ਆ।
ਬਹੁਤ ਬਹੁਤ thank you. ਜ਼ਰੂਰ ਵੀਰੇ, ਪੱਕਾ ਜ਼ਰੂਰ ਜ਼ਰੂਰ ਮਿਲ।
ਧੰਨਵਾਦ, ਮਿਹਰਬਾਨੀ।